ਮੋਟਰਸਾਈਕਲ ਪਿੱਛੇ ਪੈਣ ਵਾਲੀਆਂ ਰੇਹੜੀਆਂ ਬਹੁਤ ਦੇਖੀਆਂ ਨੇ, ਪਰ ਇਹਦੇ ਨਾਲ ਦੀ ਰੇਹੜੀ ਤੁਸੀਂ ਦੇਖੀ ਹੋਣੀ। ਇਹਦੇ ਵਿੱਚ ਤਾਂ ਬਹੁਤ ਸਾਰੇ ਫੰਕਸ਼ਨ ਨੇ। ਫੰਕਸ਼ਨ ਤੁਹਾਨੂੰ ਗਿਣਾਉਂਦੇ ਆ। ਇੱਕ ਤੇ ਆਹ ਜਿਹੜਾ ਹੈਂਡਲ ਜਿਹਾ ਲੱਗਿਆ ਹੋਇਆ, ਤੁਸੀਂ ਧਿਆਨ ਨਾਲ ਮਾਰੋ, ਜਿਹੜਾ ਆਹ ਹੈਂਡਲ ਲੱਗਿਆ ਹੋਇਆ, ਇਹਨੂੰ ਬਸ ਪਰੇ ਕਰਨਾ ਹੈ।
ਗੋਹਾ ਕੂੜਾ ਚੱਕਣਾ ਬਈ, ਜਿਵੇਂ ਅੱਜ ਕੱਲ ਬਹੁਤ ਕਾਮਯਾਬ ਚੀਜ਼ ਹੈ।
ਹਾਂ ਹਾਂ,
ਦੇਖ, ਲਿਫਟ ਚੱਕਦੀ ਹੈ। ਦੂਜਾ ਨੰਬਰ ਇਹਦੇ ਹੈਂਡ ਬ੍ਰੇਕ ਨੇ, ਬੰਦਾ ਵੀ ਬਹਿ ਜੂ ਇੱਥੇ ਮੋਟਰਸਾਈਕਲ ਮਗਰ ਪੈ ਕੇ ਜੇ ਜਾਣਾ।
ਹੂੰ ਹੂੰ ਇੱਥੇ ਸੀਟ ਲੱਗਦੀ ਆ।
ਹਾਂ, ਚਾਰੇ ਪਾਸੇ ਖੁੱਲਦੀ ਹੈ ਬਈ।
ਠੀਕ ਆ।
ਸਬਜ਼ੀਆਂ ਵਾਲਿਆਂ ਵਾਸਤੇ, ਜਿਵੇਂ ਮੋਟਰਸਾਈਕਲ ਪਿੱਛੇ ਪਾ ਕੇ ਲੈ ਜਾਣੀ ਹੋਵੇ, ਸਬਜ਼ੀ ਵੇਚਣੀ ਹੈ ਨਾ।
ਮਤਲਬ ਕੁੱਲ ਮਿਲਾ ਕੇ ਜਿਹੜੇ ਇਹਦੇ ਡਾਲੇ ਆ, ਉਹ ਚਾਰੇ ਪਾਸੇ ਖੁੱਲਦੇ ਆ, ਅੱਗੇ ਵੀ ਹੋ ਜਾਊਗਾ, ਪਿੱਛੋਂ ਵੀ ਖੁੱਲ ਜਾਊਗਾ, ਇੱਧਰੋਂ ਵੀ ਖੁੱਲ ਜਾਊਗਾ, ਉਧਰੋਂ ਵੀ ਖੁੱਲ ਜਾਊਗਾ।
ਹਾਂ, ਚੌੜੀ ਹੋ ਜੂ ਬਈ।
ਇੱਕ ਲਿਫਟ ਵਾਲਾ ਫੰਕਸ਼ਨ ਤੁਹਾਨੂੰ ਦਿਖਾ ਦੇ, ਇੱਕ ਵਾਰੀ ਚੱਕ ਕੇ ਦਿਖਾ ਦਿੰਦੇ ਆ।
ਹਾਂ,
ਇੱਥੋਂ ਕੁੰਡਾ ਪਰੇ ਕਰਿਆ, ਇਸ ਤਰੀਕੇ ਨਾਲ ਲਿਫਟ ਚੱਕੀ ਗਈ।
ਖੇਤ 'ਚ ਲਿਫਟ ਆ ਬਈ,
ਠੀਕ ਆ। ਤੇ ਇੱਕ ਜਿਵੇਂ ਕੋਈ ਜ਼ਿਆਦਾ ਲੋਡ ਹੈ, ਬ੍ਰੇਕ ਲਾਉਣੇ ਆ, ਤਾਂ ਇੱਥੋਂ ਬ੍ਰੇਕ, ਦੋਏ ਟਾਇਰ ਜਾਮ ਹੋ ਜਾਂਦੇ ਨੇ।
ਪਿੱਛੇ ਬੰਦਾ ਬਈ ਜੀ।
ਇਹ ਰੇਹੜੀ ਦਾ ਰੇਟ ਵੀ ਕੋਈ ਜ਼ਿਆਦਾ ਨਹੀਂ। ਇਹ ਜੇਕਰ ਤੁਸੀਂ ਲੈਣੀ ਹੈ, ਤੁਹਾਨੂੰ ਇਹ ਮਿਲੂਗੀ ਗਿੱਲ ਪਿੰਡ ਦੇ ਵਿੱਚ, ਸਪਰੇਮੈਨ ਕੰਪਨੀ ਵਾਲਿਆਂ ਦੇ। ਇਹਨਾਂ ਕੋਲ ਟਿੱਲਰ ਵੀ ਨੇ, ਬਹੁਤ ਸਾਰੇ ਜਿਹੜੇ ਇੰਪਲੀਮੈਂਟ ਨੇ, ਜਿਵੇਂ ਆਹ ਖੜੀਆਂ ਪਿੱਛੇ, ਇਹ ਟਿੱਲਰਾਂ ਪਿੱਛੇ ਪੈ ਜਾਂਦੀ। ਜਿਵੇਂ ਕਿਸੇ ਧੁੱਪ 'ਚ ਕੰਮ ਨਹੀਂ ਹੁੰਦਾ ਤਾਂ ਆਹ ਪਾ ਲਓ ਮਗਰ।